ਮੈਂ ਸਪਸ਼ਟ ਕੀਤਾ। ਮੈਨੂੰ ਜਦੋਂ ਉਹਨਾਂ ਕਿਹਾ, ਇਹ ਆਪਣਾ ਢਿੱਲੋਂ ਸਾਹਿਬ ਨੇ, ਝੀਂਡਾ ਸਾਹਿਬ ਤੇਰਾ ਵੀ ਮਿੱਤਰ ਹੈ, ਸਾਡਾ ਵੀ ਮਿੱਤਰ ਹੈ ਦਾਦੂਵਾਲ ਸਾਹਿਬ, ਤੇ ਉਹ ਵੀ ਸਾਡੇ ਕੋਲ ਆਉਂਦਾ ਹੈ। ਤੇ ਮੈਂ ਕਿਹਾ, ਕਿਰਪਾ ਕਰਕੇ ਉਹਦੀ ਮੈਂ, ਉਹਨੂੰ ਕਹੋ ਮੈਂ ਛੱਡ ਦੇ, ਕੋਈ ਕੰਮ ਉਹ ਕਰੇ ਜਾਂ ਨਾ ਕਰੇ, ਭਾਵੇਂ ਮੈਂ ਕੰਮ ਕਰਾਂ, ਉਹ ਵੀ ਦਾਦੂਵਾਲ ਕਹੇਗਾ ਮੈਂ ਕੀਤਾ ਹੈ, ਭਾਵੇਂ ਕੋਈ ਤੀਜਾ ਕੰਮ ਕਰੇ, ਉਹ ਵੀ ਕਹੇਗਾ ਦਾਦੂਵਾਲ ਮੈਂ ਕੀਤਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਹਨੂੰ ਕਹੋ ਜਿਹਦੇ ਅੰਦਰ ਮੈਂ ਆ ਗਈ, ਜਿਹਦੇ ਅੰਦਰ ਹੰਕਾਰ ਆ ਗਿਆ, ਜਿਹਦੇ ਅੰਦਰ ਆਕੜ ਆ ਗਈ, ਉਹ ਬੰਦਾ ਗੁਰੂ ਨੂੰ ਕਦੀ ਪਿਆਰਾ ਨਹੀਂ ਹੋ ਸਕਦਾ। ਉਹ ਸਾਡੀ ਧਰਮ ਪ੍ਰਚਾਰ ਕਮੇਟੀ ਦਾ ਚੇਅਰਮੈਨ ਹੈ। ਬਾਬਾ ਜੀ, ਮੈਂ ਬੇਨਤੀ ਕਰਨਾ, ਜੇ ਤੁਹਾਡੀ ਮੰਨ ਲਏ ਤੇ ਉਹਨੂੰ ਕਹੋ ਵੀ ਆ ਮੈਂ ਕਰਨੀ ਛੱਡ ਦੇ, ਹੰਕਾਰ ਕਰਨਾ ਛੱਡ ਦੇ, ਨਿਮਰਤਾ ਨਾਲ ਰਹੇ ਤੇ ਗੁਰੂ ਆਪਣਾ ਜਿਹੜੀ ਧਰਮ ਪ੍ਰਚਾਰ ਦੀ ਉਹਨੂੰ ਸੇਵਾ ਮਿਲੀ ਹੈ, ਉਹ ਪੈ ਲੱਗੇ। ਕਹਿਣ ਲੱਗਾ, ਝੀਂਡਾ ਸਾਹਿਬ, ਚਲੋ ਮੈਂ ਕਹਿ ਦਿਆਂਗਾ ਵੀ ਝੀਂਡਾ ਸਾਹਿਬ ਇਹ ਕਹਿ ਗਏ ਨੇ, ਤੂੰ ਆਪਣੀ ਗਲਤੀਆਂ ਸੁਧਾਰ। ਹੁਣ ਸੁਧਾਰਨੀ ਨਾ ਸੁਧਾਰਨੀ, ਇਹ ਦਾਦੂਵਾਲ ਦਾ ਕੰਮ ਹੈ, ਮੇਰਾ ਕੰਮ ਨਹੀਂ। ਮੈਂ ਜੋ ਕਹਿਣਾ ਸੀ ਉਹਨੂੰ ਕਹਿਆ ਤੇ ਮੈਂ ਦਾਦੂਵਾਲ ਨੂੰ ਵੀ ਕਹਿ ਬੈਠਾ ਵਾਂ। ਦਾਦੂਵਾਲ ਸਾਹਿਬ, ਇਹ ਸਾਨੂੰ VIP culture ਬੰਦ ਕਰਨੇ ਪੈਣਗੇ। ਜਿਹੜੇ ਤੁਸੀਂ ਆਂਹਦੇ ਹੋ ਵੀ ਗੱਡੀ ਦਾ ਦਰਵਾਜ਼ਾ ਵੀ ਆਣ ਕੇ ਸਾਡਾ ਗੁਰੂ ਘਰ ਦਾ ਸੇਵਕ ਖੋਲ੍ਹੇ, ਉਸ ਤੋਂ ਬਾਅਦ ਸਾਰੇ ਸੇਵਕ ਇਕੱਠੇ ਹੋਣ ਕੇ, ਜਿੰਨਾ ਚਿਰ ਮੇਰੇ ਗੋਡਿਆਂ ਤੇ ਪੈਰਾਂ ਨੂੰ ਹੱਥ ਨਾ ਲਾਉਣ, ਓਨਾ ਚਿਰ ਮੈਂ ਟੁਰਾਂ ਨਾ। ਜਦੋਂ ਮੈਂ ਅੰਦਰ ਵੜਾਂ ਇਹ ਦਫ਼ਤਰ ਦੇ ਵਿੱਚ, ਮੇਰੇ ਨਾਲ 10, 15, 20 ਅੱਗੇ ਪਿੱਛੇ ਮੁਲਾਜ਼ਮ ਹੋਣ ਤੇ ਮੇਰਾ ਦਰਵਾਜ਼ਾ ਵੀ ਇਹ ਆਫਿਸ ਦਾ ਖੋਲ੍ਹੇ। ਇਹ ਗੱਲਾਂ ਗੁਰੂ ਘਰ ਦੇ ਵਿੱਚ ਚੰਗੀਆਂ ਨਹੀਂ ਲੱਗਦੀਆਂ, ਇਹ ਬਾਹਰ ਚੰਗੀਆਂ ਲੱਗਦੀਆਂ ਨੇ। ਜੇ ਇਹੋ ਜਿਹੇ ਕੰਮ ਕਰਾਉਣੇ ਨੇ ਤੇ ਕਿਤੇ ਰਾਜਨੀਤਿਕ ਇਲੈਕਸ਼ਨ ਲੜ ਲਓ, MLA ਬਣ ਜਾਓ, MP ਬਣ ਜਾਓ, ਮਿਨਿਸਟਰ ਬਣ ਜਾਓ, ਪਰ ਇੱਥੇ ਗੁਰੂ ਘਰ ਦੇ ਵਿੱਚ ਆਣ ਕੇ ਕਾਨੂੰਨ, ਸਰਕਾਰੀ ਕਾਨੂੰਨ ਨਹੀਂ ਚੱਲਦੇ, ਇੱਥੇ ਗੁਰਮਰਿਆਦਾ ਚੱਲਦੀਆਂ ਨੇ। ਤੇ ਬਾਹਰ, ਗੁਰੂ ਘਰ ਤੋਂ ਬਾਹਰ ਹਮੇਸ਼ਾ ਸੰਵਿਧਾਨ ਦੇਸ਼ ਦਾ ਚੱਲਦਾ ਹੁੰਦਾ, ਜਿਹੜੇ ਅਸੀਂ ਦੇਸ਼ ਦੇ ਵਿੱਚ ਰਹਿੰਦੇ ਹਾਂ। ਗੁਰੂ ਘਰ ਦੇ ਵਿੱਚ ਸਾਡੇ ਸੰਵਿਧਾਨ ਵਿੱਚ ਕਿਤੇ ਨਹੀਂ ਲਿਖਿਆ ਕਿ ਸਿਰ ਤੋਂ ਨੰਗਿਆਂ ਨਹੀਂ ਫਿਰਨਾ। ਸਾਡੇ ਸੰਵਿਧਾਨ ਵਿੱਚ ਕਿਤੇ ਨਹੀਂ ਲਿਖਿਆ ਬਈ ਤੁਸੀਂ ਨੰਗੀ ਪੈਰੀਂ ਚੱਲੋਗੇ। ਬਾਹਰ ਅਸੀਂ ਨੰਗੀ ਪੈਰੀਂ ਵੀ ਚੱਲ ਸਕਨੇ ਹਾਂ, ਜੁੱਤੀ ਪਾ ਕੇ ਵੀ ਚੱਲ ਸਕਨੇ ਹਾਂ ਤੇ ਸਿਰ ਤੋਂ ਨੰਗੇ ਵੀ ਚੱਲ ਸਕਨੇ ਹਾਂ। ਪਰ ਜਦੋਂ ਅਸੀਂ ਗੁਰੂ ਘਰ ਦੀ ਡਿਉਢੀ ਚ ਲੰਘਨੇ ਹਾਂ, ਉੱਥੇ ਫਿਰ ਸਾਡੀ ਗੁਰਮਰਿਆਦਾ ਚੱਲਦੀ ਹੈ, ਨਾ ਕਿ ਬਾਹਰਲਾ ਕਾਨੂੰਨ। ਸਾਨੂੰ ਸਿਰ ਵੀ ਢੱਕਣਾ ਪੈਂਦਾ ਹੈ ਤੇ ਸਾਨੂੰ ਪੈਰਾਂ ਦਾ ਜੋੜਾ ਵੀ ਲਾਹੁਣਾ।